ਛੁੱਟੀਆਂ ਦਾ ਨਾਮ ਸੁਣਦੇ ਹੀ ਦਿਲ ਵਿੱਚ ਇੱਕੋ ਖੁਸ਼ੀ ਹੁੰਦੀ ਸੀ, ਇਸ ਵਾਰ ਨਾਨੀ ਦੇ ਘਰ ਕਿੰਨੇ ਦਿਨ ਰਹਾਂਗੇ? ਬੱਸ ਤੋਂ ਉਤਰਦੇ ਹੀ ਅੱਖਾਂ ਨਾਨੀ ਨੂੰ ਲੱਭਦੀਆਂ। ਜਿਵੇਂ ਹੀ ਉਸ ਦੀ ਮਿੱਠੀ ਆਵਾਜ਼ ਸੁਣਦੀ, "ਆ ਗਏ ਮੇਰੇ ਬੱਚੇ", ਦਿਲ ਖੁਸ਼ੀ ਨਾਲ ਝੂਮ ਉੱਠਦਾ ਸੀ। ਨਾਨੀ ਦਾ ਘਰ ਸਿਰਫ਼ ਇੱਕ ਘਰ ਨਹੀਂ ਸੀ, ਉਹ ਸਾਡੀ ਬਚਪਨ ਦੀ ਜੰਨਤ ਸੀ। ਸਵੇਰ ਕੋਈ ਜਲਦੀ ਨਹੀਂ ਸੀ ਹੁੰਦੀ। ਨਾਨੀ ਹੌਲੀ ਨਾਲ ਪਰਦਾ ਹਟਾ ਕੇ ਕਹਿੰਦੀ, "ਛੁੱਟੀ ਹੈ ਪੁੱਤਰੋ, ਅੱਜ ਸੌਣ ਦਿਓ।" ਰਸੋਈ ਵਿੱਚ ਆਉਂਦੀ ਖੁਸ਼ਬੂ ਅੱਜ ਵੀ ਯਾਦ ਹੈ, ਗਰਮਾ-ਗਰਮ ਪੂਰੀਆਂ, ਦੁੱਧ ਵਾਲੀ ਖੀਰ ਅਤੇ ਉਹ ਸਵਾਦ ਜਿਸ ਵਿੱਚ ਪਿਆਰ ਮਿਲਿਆ ਹੁੰਦਾ ਸੀ। ਦੁਪਹਿਰ ਨੂੰ ਮਾਮੇ-ਮਾਸੀਆਂ ਦੇ ਬੱਚੇ ਆ ਜਾਂਦੇ, ਵਿਹੜਾ ਹੱਸਣ ਨਾਲ ਗੂੰਜ ਪੈਂਦਾ। ਸ਼ਾਮ ਨੂੰ ਨਾਨੀ ਸਾਨੂੰ ਕੋਲ ਬਿਠਾ ਕੇ ਕਹਾਣੀਆਂ ਸੁਣਾਉਂਦੀ। ਉਹਨਾਂ ਦੀਆਂ ਹਥੇਲੀਆਂ ਵਿੱਚ ਸਿਰ ਰੱਖਦੇ ਹੀ ਲੱਗਦਾ ਸੀ ਜਿਵੇਂ ਦੁਨੀਆ ਦੀ ਹਰ ਚਿੰਤਾ ਦੂਰ ਹੋ ਗਈ ਹੋਵੇ। ਪਰ ਸਭ ਤੋਂ ਖਾਸ ਪਲ ਉਹ ਹੁੰਦਾ ਸੀ ਜਦੋਂ ਵਾਪਸ ਘਰ ਆਉਣ ਦਾ ਸਮਾਂ ਆਉਂਦਾ। ਅਸੀਂ ਬੱਸ ਵਿੱਚ ਬੈਠਣ ਲੱਗਦੇ ਅਤੇ ਨਾਨੀ ਚੁੱਪਚਾਪ ਆਪਣੇ ਹੱਥ ਵਿੱਚੋਂ ਇੱਕ ਮੋੜਿਆ ਹੋਇਆ ਨੋਟ ਕੱਢ ਕੇ ਸਾਨੂੰ ਦੇ ਦਿੰਦੀ। ਅਸੀਂ ਕਹਿੰਦੇ, "ਨਾਨੀ, ਨਹੀਂ ਚਾਹੀਦਾ, ਮਾਂ ਡਾਂਟੇਗੀ।" ਉਹ ਹੱਸ ਕੇ ਕਹਿੰਦੀ, "ਮਾਂ ਨੂੰ ਨਾ ਦੱਸੀਂ, ਇਹ ਤੇਰੇ ਲਈ ਹੈ।" ਉਹ 10 ਜਾਂ 20 ਰੁਪਏ ਸਾਡੇ ਲਈ ਖ਼ਜ਼ਾਨਾ ਹੁੰਦੇ ਸੀ। ਉਹ ਨੋਟ ਸਿਰਫ਼ ਪੈਸੇ ਨਹੀਂ ਹੁੰਦੇ ਸੀ, ਉਸ ਵਿੱਚ ਨਾਨੀ ਦਾ ਪਿਆਰ, ਦੁਆਵਾਂ ਅਤੇ ਆਪਣਾਪਣ ਮੋੜਿਆ ਹੁੰਦਾ ਸੀ। ਬੱਸ ਚੱਲ ਪੈਂਦੀ, ਨਾਨੀ ਦੂਰ ਤੱਕ ਹੱਥ ਹਿਲਾਉਂਦੀ ਰਹਿੰਦੀ। ਅੱਖਾਂ ਭਰੀਆਂ ਹੁੰਦੀਆਂ, ਪਰ ਮੁਸਕਰਾਹਟ ਕਦੇ ਘੱਟ ਨਹੀਂ ਹੁੰਦੀ ਸੀ। ਵਕਤ ਲੰਘਦਾ ਗਿਆ, ਅਸੀਂ ਵੱਡੇ ਹੋ ਗਏ। ਹੁਣ ਪੈਸੇ ਕਮਾਉਂਦੇ ਹਾਂ, ਨੋਟਾਂ ਦੀ ਕੋਈ ਘਾਟ ਨਹੀਂ, ਪਰ ਉਹ ਮੋੜਿਆ ਹੋਇਆ ਨੋਟ ਅੱਜ ਵੀ ਦਿਲ ਵਿੱਚ ਸੰਭਾਲਿਆ ਹੋਇਆ ਹੈ। ਕਈ ਵਾਰ ਅਲਮਾਰੀ ਸਾਫ਼ ਕਰਦਿਆਂ ਪੁਰਾਣੀ ਪੋਟਲੀ ਵਿੱਚੋਂ ਇੱਕ ਪੁਰਾਣਾ ਨੋਟ ਮਿਲ ਜਾਂਦਾ ਹੈ ਤੇ ਦਿਲ ਕੰਬ ਜਾਂਦਾ ਹੈ। ਅੱਜ ਸਭ ਕੁਝ ਹੈ, ਸੁੱਖ, ਸਹੂਲਤਾਂ, ਪੈਸਾ, ਪਰ ਨਾਨੀ ਨਹੀਂ ਹੈ। ਵਿਹੜਾ ਵੀ ਹੁਣ ਚੁੱਪਚਾਪ ਹੈ। ਰਸੋਈ ਵਿੱਚੋਂ ਖੁਸ਼ਬੂ ਨਹੀਂ ਆਉਂਦੀ ਤੇ ਕੋਈ ਹੌਲੀ ਆਵਾਜ਼ ਨਹੀਂ ਆਉਂਦੀ, "ਆ ਗਏ ਮੇਰੇ ਬੱਚੇ।" ਹੁਣ ਸਮਝ ਆਉਂਦੀ ਹੈ, ਉਹ ਪੈਸੇ ਨਹੀਂ ਸਨ, ਨਾਨੀ ਦਾ ਪਿਆਰ ਸੀ। ਅੱਜ ਵੀ ਉਹ ਦਿਨ ਯਾਦ ਕਰਕੇ ਰੋਣਾ ਆ ਜਾਂਦਾ ਹੈ।